ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਫੇਰ ਖੜੇ ਆ ਸਵਰਾਜ ਏਜੰਸੀ ਦੇ ਵਿੱਚ। ਤੁਹਾਨੂੰ ਪਤਾ ਬਾਈ ਸਾਡੇ ਏਰੀਏ 'ਚ ਵਿਕਦਾ ਸਵਰਾਜ ਵੱਧ, ਠੀਕ ਹੈ। ਜਿੰਨੇ ਫਿਰ ਨਵੇਂ ਵੇਚਦੇ ਉਨੇ ਇਹਨਾਂ ਕੋਲ ਵਿੱਚ ਪੁਰਾਣੇ ਟਰੈਕਟਰ ਵੀ ਆਉਂਦੇ ਆ। ਤੇ ਅੱਜ ਇਹਨਾਂ ਕੋਲ ਇੱਕ ਮੈਸੀ ਆਇਆ ਬਾਈ ਦੋ ਸੌ ਇਕਤਾਲੀ, ਤੇ ਟਰੈਕਟਰ ਚੱਲਿਆ ਵਾ ਬਾਈ ਘੱਟ ਥੋੜ੍ਹਾ ਜਿਹਾ। ਟਰੈਕਟਰ ਧੋਤਾ ਧੂਤਾ ਵੀ ਨਹੀਂ ਹੈਗਾ ਬਾਈ, ਤੁਹਾਨੂੰ ਪਤਾ ਇਹ ਤਾਂ ਜਿਵੇਂ ਟਰੈਕਟਰ ਆਉਂਦਾ ਉੱਦਾਂ ਦੀ ਉੱਦਾਂ ਹੀ ਖੜੇ ਰਹਿੰਦੇ ਉਰੇ। ਤੇ ਟਰੈਕਟਰ ਦਾ ਜੋ ਵੀ ਹੈਗਾ ਇਹ ਬਾਇਓ ਡਾਟਾ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਟਰੈਕਟਰ ਬਾਰੇ। ਤੇ ਇੱਕ ਬਾਈ ਆਪਣੇ ਨਾਲ ਸਵਰਾਜ ਏਜੰਸੀ ਤੋਂ ਸੁਰਿੰਦਰ ਵੀਰ। ਹੋਰ ਵੀਰੇ ਠੀਕ ਠਾਕ ਜੀ?
ਕੀ ਹਾਲ ਹੈ ਜੀ? ਵਧੀਆ ਜੀ ਵਧੀਆ।
ਤੇ ਟਰੈਕਟਰ ਬਾਈ ਉੱਚੇ ਮਾਡਲ ਕੱਟੀ ਜਾਂਦੇ ਵਿੱਚ ਤੁਸੀਂ।
ਬਸ ਹੁਣ ਫੜਦੇ ਨਹੀਂ ਲੋਕ।
ਹਾਂ ਹਾਂ ਠੀਕ ਆ ਬਾਈ, ਠੀਕ ਆ।
ਹਾਂਜੀ
ਤੇ ਨੰਬਰ ਵੀ ਲੋਕਲ ਆ ਬਾਈ ਟਰੈਕਟਰ ਦਾ ਹਨਾ?
ਹਾਂਜੀ, ਰੋਪੜ ਦਾ ਹੀ ਨੰਬਰ ਹੈ ਜੀ।
ਰੋਪੜ ਦਾ ਹੀ ਨੰਬਰ ਆ।
ਇੱਕੀ ਮਾਡਲ ਹੈ ਜੀ।
ਦੋ ਹਜ਼ਾਰ ਇੱਕੀ ਵੀਰੇ, ਠੀਕ ਆ।
ਹਾਂਜੀ
ਤੇ ਜਿੱਦਾਂ ਹੁਣ ਸਿੰਦਰ ਬਾਈ ਆਫ ਸੀਜ਼ਨ ਆ ਟਰੈਕਟਰਾਂ ਦਾ, ਦਸੰਬਰ ਮਹੀਨਾ ਚੱਲ ਰਿਹਾ, ਹੁਣ ਕਿਵੇਂ ਆ ਸੇਲ?
ਹਾਂਜੀ, ਸੇਲ ਠੀਕ ਹੈ ਜੀ, ਵਿਕੀ ਜਾਂਦਾ।
ਵਿਕੀ ਜਾਂਦਾ ਹੁਣ ਵੀ? ਠੀਕ ਆ। ਤੁਹਾਡੇ ਟਰੈਕਟਰ ਵਿਕ ਰਿਹਾ ਆਫ ਸੀਜ਼ਨ 'ਚ, ਬਾਕੀ ਤਾਂ ਕੰਮ ਹੈਂ।
ਨਹੀਂ ਚਲੋ ਯਾਰ, ਸਾਰਿਆਂ ਦੇ ਵਿਕੀ ਜਾਂਦਾ, ਕਿਸੇ ਦਾ ਇੱਕ ਘੱਟ ਵੇਚਦਾ, ਦੋ ਵੱਧ।
ਹਾਂ ਹਾਂ ਇਹਨਾਂ ਬਾਈ ਆਪਣੇ ਉਰੇ ਇੱਕ ਗੱਲ ਹੈਗੀ ਮਾਰਕੀਟ 'ਚ, ਆਪਣੇ ਆਪਣੇ ਉਰੇ ਕਿਸੇ ਏਜੰਸੀ ਤੇ ਅੜੋ ਤੜੀ ਨਹੀਂ ਹੈਗੀ।
ਹਾਂਜੀ ਸਹੀ ਗੱਲ ਹੈ,
ਮੈਨੂੰ ਕਈ ਹੋਰ ਏਜੰਸੀਆਂ ਦੇ ਫੋਨ ਆਉਂਦੇ ਬਾਹਰ ਜਿਹੜੇ ਬੰਦੇ ਆ ਹੋਰ ਪਾਸੇ ਦੇ, ਕਹਿੰਦਾ ਬਾਈ ਜਿੱਕਣਾ ਉਰੇ ਤੁਹਾਡੇ ਏਜੰਸੀਆਂ ਦਾ ਆਪਸ ਵਿੱਚ ਸਾਰਾ ਵੀ ਤੁਸੀਂ ਇੱਕ ਦੂਏ ਨਾਲ ਜਾਂਦੇ ਆ, ਗੱਲਾਂ ਬਾਤਾਂ ਕਰਦੇ ਆ, ਵੀ ਸਾਡੇ ਨਹੀਂ ਬਾਈ ਹੈਗਾ। ਕਹਿੰਦੇ ਕਹਿੰਦੇ ਸਾਡੇ ਤਾਂ ਬਹੁਤ ਅੜੋ ਤੜੀ ਬਾਈ।
ਸਹੀ ਗੱਲ ਹੈ। ਨਹੀਂ ਨਹੀਂ, ਆਪਣੇ ਨਹੀਂ ਹੈ।
ਕਹਿੰਦੇ ਸਾਡੇ ਤਾਂ ਜੇ ਇੱਕ ਨੇ ਇੰਨਾ ਰੇਟ ਲਾਤਾ, ਕਹਿੰਦਾ ਦੂਏ ਨੇ ਜਾ ਕੇ ਬਾਈ ਚੱਕ ਦੇਣਾ ਕੰਮ। ਮੈਂ ਕਿਹਾ ਬਾਈ ਸਾਡੇ ਨਹੀਂ, ਜੇ ਮੈਂ ਕਿਹਾ ਜੇ ਸਾਨੂੰ ਪਤਾ ਵੀ ਇਹਨਾਂ ਨੇ ਸਵਰਾਜ ਵਾਲਿਆਂ ਦੀ ਗੱਲ ਚੱਲਦੀ ਆ, ਮੈਂ ਕਿਹਾ ਮੈਂ ਕਿਹਾ ਦੂਈ ਏਜੰਸੀ ਵਾਲੇ ਜਾਣ ਵੀ ਜਾਣਗੇ ਨਹੀਂ, ਜੇ ਜਾਉਂਗੇ ਵੀ ਤਾਂ ਪੁੱਛ ਕੇ ਜਾਉਂਗੇ ਬਾਈ ਤੁਸੀਂ ਕਿੰਨਾ ਤੁਹਾਡਾ ਕੀ ਹਿਸਾਬ ਕਿਤਾਬ ਹੈ, ਵੀ ਮਿਲ ਕੇ ਚੱਲਦੇ ਆ।
ਸਹੀ ਗੱਲ, ਦੂਏ ਜਾਂਦੇ ਨਹੀਂ ਛੇਤੀ ਛੇਤੀ। ਸਹੀ ਗੱਲ, ਸਹੀ ਗੱਲ,
ਇਹ ਕੰਮ ਬਾਈ ਹੈ ਵੀ ਮਿਲ ਕੇ ਚੱਲਣੇ ਵਾਲਾ ਹੀ ਆ।
ਸਹੀ ਗੱਲ ਹੈ,
ਇੱਕ ਗੱਲ ਹੋਰ ਆ ਸਿੰਦਰ ਬਾਈ, ਜਿਹੜੇ ਬੰਦੇ ਨੇ ਜਿਹੜਾ ਟਰੈਕਟਰ ਲੈਣਾ ਉਹੀ ਲੈਣਾ, ਆਪਾਂ ਕਿਸੇ ਦੇ ਆ ਕੇ ਰੇਟ ਖਰਾਬ ਕਰੀ ਜਾਈਏ ਕੋਈ ਫਾਇਦਾ ਨਹੀਂ।
ਉਹ ਤਾਂ ਹੈ ਹੀ ਹੈ। ਮੂਡ ਬਣਿਆ ਬੰਦਾ, ਚਲੋ ਥੋੜਾ ਬਹੁਤਾ ਹੋ ਜਾਂਦਾ ਕਿਤੇ ਕੋਈ ਬੰਦਾ ਵਿੱਚ ਪੈ ਗਿਆ, ਗੱਲ ਵੱਖਰੀ ਆ, ਨਹੀਂ ਤਾਂ ਵੈਸੇ ਅੱਜ ਕੱਲ੍ਹ ਬਣਿਆ ਬਾਈ ਹੁੰਦਾ ਪਹਿਲਾਂ ਹੀ ਮੂਡ।
ਹਾਂ ਨਹੀਂ ਬਾਈ ਇਹ ਗੱਲ ਆਪਣੇ ਚਲੋ ਉਰੇ ਆਪਾਂ ਵੀ ਆਪਸ ਵਿੱਚ ਵਰਤਦੇ ਆ, ਆਪਣੇ ਇੱਥੇ ਇਹ ਗੱਲ ਦੀ ਕੋਈ ਅੱਜ ਤੱਕ ਦੇਖੀ ਨਹੀਂ ਹੈਗੀ ਹਨਾ ਬਾਈ।
ਸਹੀ ਗੱਲ,
ਜਾਂ ਕੋਈ ਸਾਡੇ ਕੋਲ ਟਰੈਕਟਰ ਹੁੰਦਾ ਪੁਰਾਣਾ, ਤੁਸੀਂ ਆਪ ਆ ਕੇ ਸੌਦਾ ਕਰਾ ਦਿੰਦੇ ਆ, ਤੁਹਾਡੇ ਕੋਲ ਹੁੰਦਾ ਅਸੀਂ ਆਪ ਆ ਕੇ ਸੌਦਾ ਕਰਾ ਦਿੰਦੇ ਆ।
ਸਹੀ ਗੱਲ ਹੈ।
ਉਰੇ ਇਹ ਚੀਜ਼ ਦੀ ਹੈ ਨਹੀਂ ਵੀ ਉਹਨਾਂ ਦਾ ਟਰੈਕਟਰ ਨਹੀਂ ਵੇਚਣਾ, ਉਹਨਾਂ ਦਾ ਨਹੀਂ ਵੇਚਣਾ।
ਨਹੀਂ ਸਹੀ ਗੱਲ, ਚਲੋ ਦਸ ਪੈ ਜਾਂਦੀ ਯਾਰ ਬਾਈ ਕਈ ਵਾਰ।
ਹਾਂ
ਹੁਣ ਅਗਲਾ ਪੁੱਛਦਾ, ਅਗਲਾ ਦਸ ਹੋ ਜਾਂਦਾ ਬਾਈ ਫਲਾਣਾ ਪਰ ਜਗ੍ਹਾ ਖੜਾ, ਕਈਆਂ ਨੇ ਪੁਰਾਣਾ ਹੀ ਲੈਣਾ, ਹੁਣ ਕਈ ਨਵੇਂ ਵਾਲੇ ਨਹੀਂ ਹੁੰਦੇ ਵਿੱਚ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਹਾਂ ਜੀ। ਤੇ ਸਿੰਦਰ ਬਾਈ ਨੇ ਬਾਈ ਪਹਿਲਾਂ ਬਹੁਤ ਟਾਈਮ ਮਹਿੰਦਰਾ ਏਜੰਸੀ ਦੇ ਵਿੱਚ ਕੰਮ ਕਰਿਆ। ਬਾਈ ਕਿੰਨੇ ਸਾਲ ਆਏ ਮਹਿੰਦਰਾ 'ਚ?
ਦੋ ਹਜ਼ਾਰ ਦਸ ਤੋਂ ਚੌਦਾਂ ਸਾਲ।
ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ, ਠੀਕ ਆ ਬਾਈ, ਤੇਰਾਂ ਚੌਦਾਂ ਸਾਲ ਲਗਾਤਾਰ ਮਹਿੰਦਰਾ ਏਜੰਸੀ 'ਚ ਕੰਮ ਕਰਿਆ। ਹੁਣ ਬਾਈ ਦਾ ਮਨ ਬਣਿਆ ਵੀ ਚਲੋ ਏਜੰਸੀ ਚੇਂਜ ਕਰੀਏ, ਤੇ ਹੁਣ ਬਾਈ ਆਇਆ ਸਵਰਾਜ ਦੇ ਵਿੱਚ। ਇੱਧਰ ਵੀ ਬਾਈ ਨੇ ਬਾਈ ਕਾਫੀ ਟਰੈਕਟਰ ਵੇਚੇ ਆ। ਤੇ ਬਾਈ ਮਾੜਾ ਜਿਹਾ ਦਿਖਾ ਦਈਏ ਟਰੈਕਟਰ।
ਦੇਖੋ ਜੀ ਮਹਾਰਾਜ,
ਲੋ ਜੀ ਬਾਈ, ਦੋ ਹਜ਼ਾਰ ਇੱਕੀ ਮਾਡਲ ਆ ਬਾਈ, ਟਾਇਰ ਟੂਰ ਜੋ ਵੀ ਹੈਗਾ ਸਾਰਾ ਕੁਝ ਨਾਲ ਦੇ ਆ।
ਡਬਲ ਐਕਟਿੰਗ ਵਾਲਾ ਪਾਵਰ ਤੇ ਨੇ,
ਹਾਂ ਡਬਲ ਐਕਟਿੰਗ ਵਾਲਾ ਬਾਈ, ਚੈੱਕ ਕਰੋ ਬਾਈ। ਮੈਸੀ ਮੈਂ ਨਾ ਡਬਲ ਐਕਟਿੰਗ 'ਚ ਨਹੀਂ ਆਇਆ ਕਿ ਸਿੰਗਲ 'ਚ ਵੀ ਆ?
ਸਿੰਗਲ 'ਚ ਵੀ ਆਏ ਆ।
ਸਿੰਗਲ 'ਚ ਵੀ ਆਇਆ, ਠੀਕ ਆ।
ਤੇ ਬਾਈ ਇਹਦੇ ਇਹਦੇ ਮੁੱਲ ਜਿਹੜਾ ਸੱਤ ਪੰਜਾਹ ਨਾਲੇ ਉਹਨੇ ਕਿ ਮੈਨੂੰ ਲੱਗਦਾ ਮੈਨੂੰ ਲੱਗਦਾ ਬਾਅਦ ਚ ਪਏ ਵੇ ਆ।
ਇਹ ਆ ਪਵਾਏ, ਬਾਅਦ ਚ ਪਵਾਏ ਹੋਏ ਤਾਂ ਪਿਛਲੇ ਟਾਇਰ ਨਾਲ ਦੇ
ਹਾਂ, ਤਾਂ ਹੀ ਬਾਈ ਪਿਛਲੇ ਵੀ ਪਿਛਲੇ ਟਾਇਰ ਗੁੱਡੀ ਦੇ ਮੁਰਲੇ ਸੱਤ ਪੰਜਾਹ ਦੇ, ਇਹਨੂੰ ਮੁਰਲੇ ਟਾਇਰ ਮੈਨੂੰ ਲੱਗਦਾ ਛੇ ਪੰਜਾਹ ਦੇ ਆਉਂਦੇ ਆ, ਇਹਨੂੰ ਸੱਤ ਪੰਜਾਹ ਦੇ ਪਵਾਏ ਹੋਏ ਆ ਬੜੇ ਟਾਇਰ ਸੋਲਾਂ ਦੇ।
ਛੇ ਜ਼ੀਰੋ ਜ਼ੀਰੋ ਸੋਲਾਂ ਦੇ ਉਹਨੇ। ਹਾਂਜੀ, ਛੇ ਸੱਤ ਪੰਜਾਹ ਦੇ ਬਾਅਦ ਚ ਪਏ ਆ।
ਅੱਛਾ ਠੀਕ ਆ। ਤੇ ਬਾਈ ਉਹਨੂੰ ਟਾਇਰ ਪਾਏ ਹੋਏ ਬੜੇ, ਤਾਂ ਹੀ ਟਰੈਕਟਰ ਥੋੜ੍ਹਾ ਜਿਹਾ ਮੂਹਰੇ ਤੇ ਮੈਸੀ ਥੋੜ੍ਹਾ ਜਿਹਾ ਮੂਹਰਲੇ ਟਾਇਰਾਂ ਦੇ ਉਦਾਂ ਹੀ ਦੇਖਣ ਨੂੰ ਬੜਾ ਲੱਗਦਾ। ਠੀਕ ਹੈ ਜੀ। ਤੇ ਚੱਲਿਆ ਵਾ ਬਾਈ ਤਕਰੀਬਨ ਬਾਈ ਨੌ ਸੌ ਘੰਟੇ ਚੱਲਿਆ ਵਾ ਬਾਈ।
ਹਾਂਜੀ
ਨੂੰ ਆਹ ਲੀਵਰ ਨੂੰ ਨਾਲੇ ਆਉਂਦਾ ਭਲਾ?
ਹਾਂਜੀ ਹਾਂਜੀ
ਅੱਛਾ, ਨਾਲੇ ਆਉਂਦਾ, ਠੀਕ ਆ। ਲੋ ਜੀ ਬਾਈ, ਤੇ ਬਾਕੀ ਬਾਈ ਕੰਡੀਸ਼ਨ ਤੁਹਾਡੇ ਸਾਹਮਣੇ, ਬੇਟ ਬੂਟ ਇਹਨੂੰ ਨਾਲੇ ਆਉਂਦੇ ਚੱਕਿਆਂ ਦੇ ਵਿੱਚ। ਠੀਕ ਹੈ ਜੀ। ਬਾਕੀ ਮਰਾੜ ਮਰੂੜ ਦੇਖ ਲਓ ਟਰੈਕਟਰ ਦੇ, ਸਾਫ਼ ਹੈ ਜਮਾਂ ਹੀ। ਮਤਲਬ ਇਹ ਜਿਵੇਂ ਅਸੀਂ ਦੱਸਦੇ ਬਾਈ, ਸਾਡੇ ਏਜੰਸੀਆਂ 'ਚ ਕੋਈ ਟਰੈਕਟਰ ਤੁਹਾਨੂੰ ਧੋਤਾ ਧੂਤਾ ਵੀ ਨਹੀਂ ਮਿਲੂਗਾ, ਪਾਲਸ ਮਾਰੀ ਵੀ, ਜਿਵੇਂ ਆਇਆ ਵਾ ਜੱਟ ਦੇ ਘਰ ਤੇ ਟਰੈਕਟਰ ਉਦਾਂ ਹੀ ਖੜਾ ਹੈ ਸਾਰੇ ਉਰੇ। ਠੀਕ ਹੈ ਜੀ। ਟਾਇਰ ਸੁਰਿੰਦਰ ਬਾਈ ਸਹੀ ਪਿਛਲੇ ਟਾਇਰ ਕਿੰਨੇ ਪੈਸੇ ਹੋਣਗੇ?
ਬਾਈ ਨੱਬੇ ਦੇ ਉੱਪਰ ਆ, ਨੱਬੇ ਪੈਸੇ
ਠੀਕ ਆ, ਚਲੋ ਆਪਾਂ ਬਾਈ ਪੰਜ ਪੈਸੇ ਘੱਟੇ ਦੱਸੂਗੇ। ਬਾਈ ਨੇ ਨੱਬੇ ਕਿਹਾ ਤਾਂ ਆਪਾਂ ਟਾਇਰ ਬਾਈ ਇਹਦੇ ਮੈਂ ਪਚਾਸੀ ਪੈਸੇ ਹੀ ਦੱਸੂਗੇ। ਟਾਇਰ ਵੈਸੇ ਨੱਬੇ ਪੈਸੇ ਹੀ ਖੜੇ ਆ ਬਾਈ। ਠੀਕ ਆ, ਪਚਾਸੀ ਪੈਸੇ ਕੰਡੀਸ਼ਨ ਮੰਨ ਲਿਓ ਟਾਇਰਾਂ ਦੀ। ਤੇ ਨੌ ਸੌ ਘੰਟੇ ਚੱਲਿਆ ਵਾ। ਮਾੜੀ ਤੁਹਾਨੂੰ ਸਲਫ ਮਾਰ ਕੇ ਵੀ ਦਿਖਾ ਦਿੰਦੇ ਟਰੈਕਟਰ ਦੀ, ਆਵਾਜ਼ ਉਹ ਚੈੱਕ ਕਰ ਲਿਓ। ਸਿੰਘ ਬਾਈ ਮਾਰੀ ਮਾੜੀ ਸਲਫ ਟਰੈਕਟਰ ਦੀ। ਲੋ ਜੀ ਬਾਈ, ਆਵਾਜ਼ ਚੈੱਕ ਕਰਿਓ। ਲੈ ਜੀ, ਆਵਾਜ਼ ਚੈੱਕ ਕਰੋ ਬਾਈ। ਮੈਸੀ ਬਾਈ ਤੇਲ ਦੇ ਪੱਖ ਤੋਂ ਸਾਰਿਆਂ ਦਾ ਰਾਜਾ ਟਰੈਕਟਰ ਹੈ। ਠੀਕ ਹੈ ਜੀ। ਤੇਲ ਖਰਚਾ ਤੁਹਾਨੂੰ ਉੱਪਰੋਂ ਵੀ ਦਿਖਾ ਦਿੰਦੇ ਬਾਈ ਬਹਿ ਕੇ। ਆ ਲਓ ਜੀ, ਸਿਰਫ ਨੌ ਸੌ ਨੌ ਘੰਟੇ ਹੀ ਚੱਲਿਆ ਵਾ ਟਰੈਕਟਰ। ਠੀਕ ਹੈ ਜੀ। ਉੱਪਰੋਂ ਦੇਖ ਲਓ ਟਰੈਕਟਰ। ਲੋ ਜੀ ਬਾਈ, ਕਿਸੇ ਨੇ ਬਾਈ ਨੋਰਮਲ ਖੇਤੀ ਵਾਸਤੇ ਲੈਣਾ ਆਪਣੇ ਘਰਾਂ ਪੰਜ ਛੇ ਕਿੱਲਿਆਂ ਦੀ ਖੇਤੀ ਵਾਸਤੇ, ਰੋਟਾਵੇਟਰ ਚਲਾਉਣਾ ਸੱਤ ਫੁੱਟਾ ਨੌ ਦੇ ਗਿਆਰਾਂ ਦੇ ਹਲ, ਤਾਂ ਬਹੁਤ ਵਧੀਆ ਟਰੈਕਟਰ ਹੈ ਬਾਈ। ਤੇਲ ਖਰਚਾ ਘੱਟ ਹੈ, ਮਾਰਕੀਟ ਵੀ ਹੈਗੀ ਹੈ ਜੀ। ਠੀਕ ਹੈ, ਸਾਰੇ ਪੱਖ ਨੂੰ ਵਧੀਆ। ਨਵਾਂ ਵੀ ਬਾਈ ਇਹਦਾ ਤਕਰੀਬਨ ਜੇ ਗੱਲ ਕਰੀਏ ਤਾਂ ਰੇਟ ਕਾਫੀ ਹੈ ਟਰੈਕਟਰ ਦਾ, ਸਾਢੇ ਸੱਤ ਲੱਖ ਦੇ ਨੇੜੇ ਤੇੜੇ ਟਰੈਕਟਰ ਪੈਂਦਾ ਇਹ, ਛੇ ਅੱਸੀ ਸੱਤ ਦੇ ਨੇੜੇ ਤੇੜੇ ਕਾਗਜ਼ ਪੱਤਰ ਪਾ ਕੇ। ਠੀਕ ਹੈ ਜੀ। ਤੇ ਬਾਕੀ ਹੁਣ ਬਾਈ ਨੇ ਇਹਦੀ ਡਿਮਾਂਡ, ਜਿਹੜੀ ਡਿਮਾਂਡ ਹੈ ਬਾਈ ਇਹ ਕਰਦੇ ਆ ਸਵਾ ਪੰਜ ਲੱਖ। ਠੀਕ ਆ, ਬਾਕੀ ਮੌਕੇ ਤੇ ਫੁੱਲ ਮਾਨਦਾਨ ਹੋ ਜਾਊਗਾ ਬਾਈ, ਜਿੰਨਾ ਵੀ ਹੋਇਆ ਵੱਧ ਤੋਂ ਵੱਧ। ਠੀਕ ਹੈ ਜੀ। ਆ ਕੇ ਆਪਣਾ ਟਰੈਕਟਰ ਦੇਖ ਲਿਓ, ਤਸੱਲੀ ਕਰ ਲਿਓ। ਏਜੰਸੀ ਵਾਲਿਆਂ ਦੀ ਬਾਈ ਪੁਰਾਣੇ ਟਰੈਕਟਰ ਦੀ ਕਿਸੇ ਦੀ ਵੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਠੀਕ ਨਹੀਂ ਸੁਰਿੰਦਰ ਬਾਈ? ਪੁਰਾਣੇ ਟਰੈਕਟਰ ਦੀ ਕੋਈ ਗਾਰੰਟੀ ਵਾਰੰਟੀ ਨਹੀਂ ਬਾਈ
ਨਾ ਵੀਰੇ, ਗਾਰੰਟੀ ਵਾਰੰਟੀ ਕੋਈ ਨਹੀਂ ਹੈਗੀ ਜੀ। ਟਰੈਕਟਰ ਚੈੱਕ ਕਰ ਲਓ ਉਰੇ, ਜੋ ਵੀ ਤੁਹਾਡੇ ਸਾਹਮਣੇ ਆ।
ਪੁਰਾਣੇ? ਠੀਕ ਆ, ਠੀਕ ਆ ਬਾਈ,
ਕਿ ਅਸੀਂ ਵੀ ਚੱਲਦਾ ਹੀ ਲੈ ਕੇ ਆਉਣਾ, ਦੋ ਮਿੰਟ ਟਰਾਈ ਲੈ ਕੇ।
ਬਿਲਕੁਲ ਬਾਈ। ਬਾਈ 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 ਬਹੁਤ ਵਾਰ ਤਾਂ ਅਸੀਂ ਦੇਖਦੇ ਏਜੰਸੀਆਂ ਵਾਲੇ ਫੋਟੋਆਂ ਦੀ ਟਰੈਕਟਰ ਕੱਟ ਲੈਂਦੇ ਆ, ਫੋਟੋ ਆਈਆਂ ਕਹਿੰਦੇ ਨੇ ਬਾਈ ਇੰਨੇ ਦਾ
ਹਾਂਜੀ, ਹੁਣ ਵੈਸੇ ਜਿਹੜੇ ਉੱਚੇ ਮਾਡਲ ਦਾ ਟਰੈਕਟਰ ਵੈਸੇ ਵਧੀਆ ਹੀ ਹੁੰਦੇ ਆ, ਕੋਈ ਡਾਊਨ ਡਾਊਨ ਮਾਡਲ ਦਾ ਨਹੀਂ ਪਤਾ ਹੁੰਦਾ ਇਹਨਾਂ ਦਾ।
ਆ ਉੱਚਾ। ਠੀਕ ਆ,
ਵੈਸੇ ਨਵੇਂ ਇਹ ਤਾਂ ਫਿਰ ਵੀ ਬਹੁਤ ਵਧੀਆ ਕੰਡੀਸ਼ਨ ਆ।
ਠੀਕ ਆ ਬਾਈ।
ਹਾਂ,
ਤੇ ਜਿੱਦਾਂ ਬਾਈ ਕਹਿੰਦਾ ਬਾਈ ਉੱਚੇ ਮਾਡਲ ਦਾ ਤਾਂ ਚਲੋ ਵੀ ਪਤਾ ਹੀ ਹੁੰਦਾ ਟਰੈਕਟਰ ਦਾ। ਬਾਕੀ ਬਾਈ ਜਿਵੇਂ ਕਿ ਉਰੇ ਹੋਰ ਕਈ ਵਾਰ ਏਜੰਸੀਆਂ 'ਚ ਕਹਿ ਦਿੰਦੇ ਆ ਜਾਂ ਡੀਲਰ ਕਹਿ ਦਿੰਦੇ ਬਾਈ ਗਾਰੰਟੀ ਆ ਟਰੈਕਟਰ ਦੀ, ਸਾਲ ਦੀ ਗਾਰੰਟੀ ਆ, ਸਾਡੀ ਤਸੱਲੀ ਆ, ਠੀਕ ਆ। ਤਾਂ ਬਾਈ ਆਪਾਂ ਜਿੰਨੇ ਵੀ ਟਰੈਕਟਰ ਉਰੇ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਬਾਈ ਗਾਰੰਟੀ ਵਾਰੰਟੀ ਕੋਈ ਨਹੀਂ ਪੁਰਾਣੇ ਟਰੈਕਟਰ ਦੀ, ਨਵੇਂ ਦੀ ਜੋ ਗਾਰੰਟੀ ਹੈਗੀ ਆ ਉਹ ਵੀ ਕੰਪਨੀ ਦਿੰਦੀ ਆ, ਡੀਲਰ ਨਹੀਂ ਦਿੰਦਾ ਆਪਣੇ ਵੱਲ ਤੇ, ਉਹ ਕੰਪਨੀ ਦੀ ਗਾਰੰਟੀ ਹੁੰਦੀ ਆ, ਠੀਕ ਹੈ ਜੀ। ਉਹ ਕੰਪਨੀ ਦੇ ਸਾਲ ਦੀ, ਦੋ ਸਾਲ ਦੀ, ਜਿੰਨੇ ਦੀ ਉਹ ਕੰਪਨੀ ਆਪਣੇ ਵੱਲੋਂ ਗਾਰੰਟੀ ਦਿੰਦੀ ਆ। ਤੇ ਜਦੋਂ ਟਰੈਕਟਰ ਰੀਸੇਲ ਹੋ ਗਿਆ, ਦੂਜੀ ਜਗ੍ਹਾ ਵਿਕ ਗਿਆ, ਫਿਰ ਉਹਦੇ ਕੋਈ ਗਾਰੰਟੀ ਵਾਰੰਟੀ ਨਹੀਂ ਰਹਿੰਦੀ, ਉਹ ਉਹਦੀ ਆਟੋਮੈਟਿਕਲੀ ਗਾਰੰਟੀ ਖਤਮ ਹੋ ਜਾਂਦੀ ਬਾਈ ਟਰੈਕਟਰ ਦੀ, ਠੀਕ ਹੈ ਜੀ। ਤੇ ਉਰੇ ਆ ਕੇ ਆਪਣੀ ਤਸੱਲੀ ਕਰ ਲਓ ਬਾਈ, ਇੱਕ ਦੋ ਤਿੰਨ ਦਿਨ 'ਚ ਕੋਈ ਗੱਲਬਾਤ ਹੁੰਦੀ, ਕੋਈ ਬੜਾ ਨੁਕਸ ਨਿਕਲਦਾ ਤਾਂ ਬਾਈ ਆਪਾਂ ਚਲੋ ਐਡੀ ਵੀ ਗੱਲ ਨਹੀਂ ਹੈਗੀ ਵੀ ਜਮਾਂ ਹੀ ਨਹੀਂ ਜ਼ਿੰਮੇਵਾਰੀ। ਇੱਕ ਦੋ ਚਾਰ ਦਿਨ 'ਚ ਕੋਈ ਗੱਲਬਾਤ ਹੁੰਦੀ ਹੈ ਤਾਂ ਬਾਈ ਆਪਾਂ ਬੈਠੇ ਹੁੰਦੇ ਆ। ਤੇ ਬੰਦਾ ਕੋਈ ਮਹੀਨੇ ਨੂੰ ਦੋ ਮਹੀਨੇ ਨੂੰ ਲਾਂਭਾ ਦੇਵੇ ਫੇਰ ਬਾਈ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਖੁੱਲਿਆ ਖਾਲਿਆ ਵਾ ਕੁਛ ਨਹੀਂ ਬਾਈ ਟਰੈਕਟਰ ਦਾ, ਕਲੱਚ ਕਲੁੱਚ ਦੇਖ ਲਓ, ਸਾਰਾ ਕੁਛ ਨਾਲ ਦਾ ਹੀ ਹੈ, ਕੋਈ ਨਟ ਨੂੰ ਚਾਬੀ ਨਹੀਂ ਹੈਗੀ। ਗੇਅਰ ਦੇ ਨਟ ਦੇਖ ਲਓ, ਲਿਫਟ ਟਾਪੇ ਦੇ ਨਟ ਦੇਖ ਲਓ, ਠੀਕ ਹੈ ਜੀ। ਇੰਜਣ ਦੇ ਕੋਈ ਹੈੱਡ ਦੇ ਕਿਸੇ ਨਟ ਨੂੰ ਚਾਬੀ ਨਹੀਂ ਹੈਗੀ, ਹਿੱਸੇ ਉਸੇ ਦਾ ਸਾਰਾ ਟਰੈਕਟਰ ਜੈਨੂਅਨ ਹੈ। ਜਿੱਥੇ ਤੱਕ ਮੈਨੂੰ ਲੱਗਦਾ ਟਰੈਕਟਰ ਦੇ ਹਜੇ ਤੱਕ ਬਾਈ ਸਪੈਂਡਲ ਵੀ ਨਹੀਂ ਖੁੱਲੇ ਹੋਏ ਹੈਗੇ, ਠੀਕ ਹੈ ਜੀ। ਬਾਕੀ ਪੰਪ ਦੇ ਨਟ ਦੇਖ ਲਓ, ਕਿਸੇ ਨਟ ਨੂੰ ਚਾਬੀ ਨਹੀਂ ਹੈਗੀ ਬਾਈ, ਜਿਵੇਂ ਦਾ ਜੈਨੂਅਨ ਏਜੰਸੀ ਤੋਂ ਆਇਆ ਹੋਇਆ ਉਦਾਂ ਦੀ ਟਰੈਕਟਰ ਹੈ, ਠੀਕ ਹੈ ਜੀ। ਸਵਾ ਪੰਜ ਲੱਖ ਡਿਮਾਂਡ ਹੈ। ਬਾਕੀ ਵੀਰ ਬਣ ਕੇ ਉਰੇ ਆ ਕੇ ਦੇਖ ਲਓ ਟਰੈਕਟਰ, ਠੀਕ ਹੈ ਜੀ। ਸੌਦਾ ਜੋ ਵੀ ਮੌਕੇ 'ਤੇ ਆ ਕੇ ਹੋ ਜਾਊਗਾ, ਤੇ ਜਿੰਨਾ ਵੀ ਦਸ ਪੰਦਰਾਂ ਵੀਹ ਹਜ਼ਾਰ ਦਾ ਫਰਕ ਆ ਉਹ ਮੌਕੇ 'ਤੇ ਨਿਕਲ ਜੂ ਬਾਈ, ਠੀਕ ਹੈ ਜੀ। ਇੱਕੀ ਮਾਡਲ ਆ, ਰੋਪੜ ਦਾ ਨੰਬਰ ਆ, ਫਸਟ ਓਨਰ ਦਾ ਟਰੈਕਟਰ ਹੈ। ਤੇ ਟਰੈਕਟਰ ਇਹਨਾਂ ਕੋਲ ਹੋਰ ਵੀ ਖੜੇ ਆ ਬਾਈ ਪੁਰਾਣੇ, ਅੱਠ ਸੌ ਪਚਵੰਜਾ ਖੜੇ ਆ, ਸੋਨਾਲੀਕਾ ਖੜੇ ਆ ਇੱਕ ਦੋ। ਤੇ ਆਪਾਂ ਤੁਹਾਨੂੰ ਇਹਨਾਂ ਦਾ ਸਟਾਕ ਵੀ ਦਿਖਾ ਦਿੰਦੇ ਆ ਬਾਈ ਕਿਹੜੇ ਕਿਹੜੇ ਟਰੈਕਟਰ ਆ। ਸੋਨਾਲੀਕਾ ਖੜਾ ਬਾਈ ਡੀ ਆਈ ਪੰਜਾਹ ਇਹਨਾਂ ਕੋਲ, ਕਰੋ ਚੈੱਕ। ਬੰਪਰ ਬਾਈ ਖਾਸਾ ਹੀ ਲੰਬਾ ਲਾਇਆ ਹੋਇਆ ਪਤੰਦਰਾਂ ਨੇ, ਕਰੋ ਚੈੱਕ। ਘੱਟ ਤੇ ਘੱਟ ਵੀ ਤੀਹ ਤੀਹ ਪੈਂਤੀ ਇੰਚ ਦਾ ਬੰਪਰ ਹੋਊਗਾ ਬਾਈ, ਠੀਕ ਹੈ ਜੀ। ਟਾਇਰ ਹੈਗੇ ਅੱਧੇ ਕੁ ਟਰੈਕਟਰ ਦੇ, ਡੀ ਆਈ ਪੰਜਾਹ ਹੈ ਜੀ ਇਹ, ਠੀਕ ਹੈ ਜੀ। ਮਾਡਲ ਦੀ ਗੱਲ ਕਰੀਏ ਤਾਂ ਵੀਹ ਮਾਡਲ ਹੈ। ਇਹਨਾਂ ਦਾ ਬਾਈ ਮੈਨੂੰ ਰੇਟ ਕਿਸੇ ਦਾ ਕਨਫਰਮ ਨਹੀਂ ਹੈਗਾ। ਇਹ ਵੀ ਡੀ ਆਈ ਪੰਜਾਹ ਆ ਬਾਈ, ਠੀਕ ਹੈ ਜੀ। ਕਰੋ ਚੈੱਕ। ਅੱਠ ਸੌ ਪਚਵੰਜਾ ਉੱਨੀ ਮਾਡਲ ਆ ਬਾਈ, ਰੇਡੀਅਲ ਟਾਇਰ ਆ, ਪਿਛਲੇ ਟਾਇਰ ਵੀ ਨਵੇਂ ਆ, ਡੈਕ ਡੁੱਕ ਲੱਗਿਆ ਹੋਇਆ। ਤੇ ਇੱਧਰ ਸੱਤ ਸੌ ਪੈਂਤੀ ਖੜਾ, ਇਹਦੀ ਪਰਸੋਂ ਵੀ ਵੀਡੀਓ ਪਾਈ ਸੀ ਆਪਾਂ ਨੇ ਬਾਈ। ਇੱਕੀ ਮਾਡਲ, ਐਂਪ ਪੰਪ ਸਾਰਾ ਕੁਝ ਲੱਗਿਆ ਹੋਇਆ, ਸ਼ਕੀਨ ਟਰੈਕਟਰ ਆ। ਇੱਕ ਚਾਰ ਸੌ ਪਝੱਤਰ ਖੜਾ ਬਾਈ ਇਹਨਾਂ ਕੋਲ, ਟਾਇਰ ਟੂਰ ਘੱਟੇ ਆ ਬਾਈ, ਕੰਡੀਸ਼ਨ ਠੀਕ ਠਾਕ ਜੀ ਆ, ਪੀ ਵੀ ਚੌਦਾਂ, ਠੀਕ ਹੈ ਜੀ। ਕਰੋ ਚੈੱਕ ਚਾਰ ਸੌ ਪਝੱਤਰ। ਕਈ ਵਾਰ ਬਾਈ ਫੋਨ ਆਉਂਦੇ ਵੀਰਾਂ ਦੇ ਚਾਰ ਸੌ ਪਝੱਤਰ ਲੈਣਾ ਕੋਈ ਤਾਂ ਦੇਖ ਲਿਓ ਬਾਈ।
ਬੈਟਰੀ ਦਾ ਤਾਂ ਲਗਭਗ ਬਾਈ ਡਾਊਨ ਹੀ ਆ, ਬੈਟਰੀ ਸਟਾਰਟ ਨਹੀਂ ਹੋਇਆ, ਧੱਕਾ ਮਾਰ ਕੇ ਸਟਾਰਟ ਕਰਨਾ ਪੈਣਾ। ਤੇ ਆਹ ਸਾਰੇ ਟਰੈਕਟਰ ਬਾਈ ਵਿਕਾਊ ਆ ਇਹਨਾਂ ਕੋਲ। ਸੱਤ ਸੌ ਪੈਂਤੀ ਦੋ ਹਜ਼ਾਰ ਇੱਕੀ ਮਾਡਲ, ਅੱਠ ਸੌ ਪਚਵੰਜਾ ਦੋ ਹਜ਼ਾਰ ਉੱਨੀ ਮਾਡਲ, ਠੀਕ ਹੈ ਜੀ। ਦੋ ਖੜੇ ਆ ਸੋਨਾਲੀਕਾ ਉੱਨੀ ਉੱਨੀ ਵੀਹ ਵੀਹ ਮਾਡਲ, ਠੀਕ ਹੈ ਜੀ। Swaraj agency Ropar ਦੇ ਵਿੱਚ ਖੜੇ ਆ, ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨਜ਼ਦੀਕ। ਤੇ ਬਾਈ ਸ਼ਹੀਦੀ ਜੋੜ ਮੇਲਾ ਵੀ ਸੋਲਾਂ, ਸਤਾਰਾਂ, ਅਠਾਰਾਂ ਦਾ ਸ਼ਾਇਦ, ਤੇ ਉਹਦੇ ਕਰਕੇ ਤਿਆਰੀਆਂ ਸ਼ੁਰੂ ਆ ਬਾਈ। ਤਾਂ ਜਰੂਰ ਸਾਡੇ ਜਿਹਨੇ ਵੀ ਸ਼ਹੀਦੀ ਜੋੜ ਮੇਲੇ ਤੇ ਪਹੁੰਚਣਾ ਹੈ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਤੇ ਜਰੂਰ ਪਹੁੰਚਿਓ ਬਾਈ, ਠੀਕ ਹੈ ਜੀ। ਤੇ ਬਾਕੀ ਏਜੰਸੀ ਵਾਲਿਆਂ ਦਾ ਨੰਬਰ ਬਾਈ ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ, ਇਹ ਨੰਬਰ ਤੇ ਕਾਲ ਕਰ ਸਕਦਾ ਜਿਹਨੇ ਵੀ ਕੋਈ ਜਾਣਕਾਰੀ ਲੈਣੀ ਹੈ। ਮੈਂ ਵੀ ਆਪਣਾ ਨੰਬਰ ਥੱਲੇ ਮੈਂਸ਼ਨ ਕਰੂੰਗਾ ਬਾਈ, ਠੀਕ ਹੈ। ਟਰੈਕਟਰ ਇਹਨਾਂ ਕੋਲ ਹੋਰ ਵੀ ਉੱਧਰ ਖੜੇ ਆ ਬਾਈ ਪੁਰਾਣੇ, ਘੱਟ ਤੋਂ ਘੱਟ ਵੀ ਵੀਹ ਪੱਚੀ ਟਰੈਕਟਰ ਹੋਣਗੇ ਬਾਈ ਇਹਨਾਂ ਕੋਲ, ਠੀਕ ਹੈ ਜੀ। ਕਿਸੇ ਨੇ ਕੋਈ ਹੋਰ ਟਰੈਕਟਰ ਵੀ ਲੈਣਾ ਹੈ ਤਾਂ ਉਹ ਵੀ ਆ ਕੇ ਦੇਖ ਸਕਦਾ ਜੀ, ਠੀਕ ਹੈ। ਤੇ ਜਿੰਨੇ ਵੀ ਬਾਈ ਆਪਣੇ ਏਜੰਸੀਆਂ ਸਾਨੂੰ ਟਰੈਕਟਰ ਖੜੇ ਨੇ, ਸਾਰੇ ਟਰੈਕਟਰ ਜਿਵੇਂ ਆਏ ਹੋਏ ਆ ਜੈਨੂਅਨ ਉੱਦਾਂ ਹੀ ਟਰੈਕਟਰ ਆ, ਕਿਸੇ ਨਾਲ ਕੋਈ ਛੇੜਖਾਨੀ ਨਹੀਂ, ਕਿਸੇ ਦਾ ਕੋਈ ਮੀਟਰ ਨਹੀਂ ਛੇੜਖਾਨੀ ਹੋਈ ਕੋਈ, ਇਹ ਗੱਲ ਦੀ ਤਸੱਲੀ ਆ, ਠੀਕ ਹੈ ਜੀ। ਤੇ ਬਾਕੀ ਬਾਈ ਹਰੇਕ ਵੀਡੀਓ ਅਸੀਂ ਦੋ ਦੋ ਤਿੰਨ ਤਿੰਨ ਵਾਰ ਦੱਸਦੇ ਵੀ ਆਪਣੀ ਤਸੱਲੀ ਆ ਕੇ ਆਪ ਕਰਨੀ ਆ ਬਾਈ, ਏਜੰਸੀ ਵਾਲਿਆਂ ਦੀ ਹੋਰ ਕਿਸੇ ਬੰਦੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ, ਠੀਕ ਹੈ ਜੀ। ਆਪਣਾ ਜੋ ਵੀ ਇੰਜਣ ਗੇਅਰ ਦਾ ਤਸੱਲੀ ਆਪ ਆਪ ਆ ਕੇ ਆਪਣੇ ਜਾਣਕਾਰ ਬੰਦੇ ਨੂੰ ਨਾਲ ਤੇ ਲਿਆ ਕੇ ਦਿਖਾ ਕੇ ਫੇਰ ਸੌਦਾ ਕਰੋ ਬਾਈ ਟਰੈਕਟਰ ਦਾ, ਠੀਕ ਹੈ ਜੀ। ਤੇ ਬਹੁਤ ਵਾਰ ਹੁੰਦਾ ਬਾਈ, ਬਹੁਤ ਵੀਰ ਮੈਨੂੰ ਪੁੱਛਦੇ ਬਾਈ ਤੇਰੀ ਜ਼ਿੰਮੇਵਾਰੀ ਆ, ਤੇਰੀ ਗਰੰਟੀ ਆ, ਠੀਕ ਹੈ ਜੀ। ਬਾਈ ਕੋਈ ਵੀ ਟਰੈਕਟਰ ਹੈ ਜ਼ਿਮੀਂਦਾਰ ਕੋਲ ਚੱਲੇ ਹੋਏ ਆ, ਕੋਈ ਵਿੱਚ ਨਹੀਂ ਵੜਿਆ ਵਾ, ਚੀਜ਼ ਤਾਂ ਵਾਹ ਕੇ ਵਰਤ ਕੇ ਪਤਾ ਲੱਗਦਾ, ਠੀਕ ਹੈ ਜੀ। ਇਹ ਆਪਾਂ ਇਹ ਨਹੀਂ ਕਹਿੰਦੇ ਵੀ ਇੱਥੇ ਤੇ ਤੁਸੀਂ ਕਿਤੋਂ ਵੀ ਟਰੈਕਟਰ ਲੈਣਾ, ਚਾਹੇ ਮੰਡੀ ਚੋਂ ਲੈਣਾ, ਚਾਹੇ ਕਿਤੇ ਹੋਰ ਪਾਸੇ ਤੇ ਲੈਣਾ, ਤਾਂ ਬਾਈ ਆਪਣੀ ਜਾ ਕੇ ਜਾਣੀ ਕਿ ਆਪਣੀ ਇੱਕ ਵਾਰ ਤਸੱਲੀ ਕਰਕੇ ਲਓ। ਕੱਲ੍ਹ ਨੂੰ ਅਗਲਾ ਤੁਹਾਨੂੰ ਪਹਿਲਾਂ ਤੁਹਾਨੂੰ ਲੱਖ ਕਹਿ ਦੇਵੇ ਬਈ ਹਾਂ ਬਾਈ ਲੈ ਜਾਓ। ਬਹੁਤ ਵਪਾਰੀ ਬਾਈ ਵੀਡੀਓ 'ਚ ਦੇਖਿਆ ਮੈਂ, ਕਹਿੰਦੇ ਨੇ ਬਾਈ ਸਾਡੀ ਪੂਰੀ ਸਾਡੀ ਪੂਰੀ ਤਸੱਲੀ ਆ, ਸਾਡੀ ਗਰੰਟੀ ਆ। ਬਾਈ ਪਹਿਲਾਂ ਹੀ ਗੱਲਾਂ ਹੁੰਦੀਆਂ, ਬਾਅਦ 'ਚ ਗੱਲਾਂ ਹੋਰ ਹੋ ਜਾਂਦੀਆਂ। ਜਦੋਂ ਕੋਈ ਦਿੱਕਤ ਨਿਕਲ ਆਉਂਦੀ ਹੈ, ਕਈ ਵਾਰ ਕਹਿ ਦਿੰਦਾ ਬਈ ਕੋਈ ਰੰਗ ਪੇਂਟ ਹੋਇਆ ਹੁੰਦਾ, ਬਾਅਦ 'ਚ ਪਤਾ ਲੱਗ ਜਾਂਦਾ। ਮੈਂ ਬਹੁਤ ਵਾਰ ਦੇਖਿਆ ਬਾਈ ਬੰਦੇ ਉਰੇ ਆਏ ਆ ਸਾਡੇ ਕੋਲ ਤੇ ਬਾਅਦ ਵਿੱਚ ਨਹੀਂ ਬਾਈ ਕੋਈ ਬੰਦਾ ਵਾਹ ਬਣਾਉਂਦਾ। ਜਿਹੜੀ ਗੱਲ ਪਹਿਲਾਂ ਹੋ ਜਾਵੇ ਉਹੀ ਗੱਲ ਵਧੀਆ, ਠੀਕ ਹੈ ਜੀ। ਤੇ ਪਹਿਲਾਂ ਜੋ ਵੀ ਆਪਣਾ ਰੇਟ ਆ ਬਾਈ, ਪਹਿਲਾਂ ਹੀ ਆਪਣਾ ਆਪਾਂ ਕਹਿੰਦਾ ਵੀ ਪਹਿਲਾਂ ਹੀ ਪੰਜ ਦਸ ਹਜ਼ਾਰ ਚੀਜ਼ ਮਹਿੰਗੀ ਲੈ ਲਓ, ਵਧੀਆ ਲੈ ਲਓ ਬਾਈ, ਠੀਕ ਨਹੀਂ, ਕੋਈ ਫਰਕ ਨਹੀਂ ਪੈਂਦਾ ਪੰਜ ਦਸ ਹਜ਼ਾਰ ਨਾਲ। ਬਾਅਦ ਵਿੱਚ ਚੀਜ਼ ਮਾੜੀ ਨਿਕਲੇ ਉੱਪਰ ਪੈਸੇ ਲੈਣਾ ਉਹ ਦੁਖਦੇ ਆ, ਠੀਕ ਹੈ ਜੀ। ਤੇ ਬਾਕੀ ਬਾਈ ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel Jaggu Mahal ਨੂੰ ਵੀ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।